ਆਏ ਆ ਜੀ ਹਰਗੋਬਿੰਦਪੁਰ ਸਾਹਿਬ, ਜਿੱਥੇ ਹੜ੍ਹ ਆਇਆ, ਜਿੱਥੇ ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ ਸੀ ਹੜ੍ਹ ਦੇ। ਅੱਜ ਆਪਾਂ ਹੜ੍ਹ ਪੀੜਤਾਂ ਦੇ ਵਾਸਤੇ ਸਮਾਨ ਲੈ ਕੇ ਚੱਲੇ ਆ ਜੀ। ਆਹ ਦੇਖੋ, ਬੰਨ ਦੇ ਉੱਪਰ ਉੱਪਰ ਆ ਨਦੀ ਆ ਸਾਈਡਾਂ 'ਚ, ਆਹ ਸਾਰਾ ਨਦੀ ਵਾਲਾ ਇਲਾਕਾ। ਆਹ ਦੇਖੋ, ਬੰਨ ਦੇ ਉੱਪਰ ਉੱਪਰ ਚੱਲ ਰਹੀ ਆ ਗੱਡੀ। ਆਪਾਂ ਰਾਸ਼ਨ ਲੈ ਕੇ ਆਏ ਆ ਆਪਣੀ ਕੰਪਨੀ ਡਿਲੀਵਰੀ ਵੱਲੋਂ, ਰਿਲਾਇੰਸ ਵੱਲੋਂ ਸਮਾਨ ਭੇਜਿਆ। ਬਹੁਤ ਜ਼ਿਆਦਾ ਨੁਕਸਾਨ ਇੱਧਰ ਖੇਤਾਂ ਦਾ। ਆਹ ਦੇਖੋ, ਬੰਨ ਦੇ ਉੱਪਰ ਉੱਪਰ ਚੱਲ ਰਹੀ ਆ ਗੱਡੀ। ਆਹ ਤੁਹਾਨੂੰ ਮੈਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ, ਰੋਡ ਪੂਰਾ ਪੂਰਾ ਹੀ ਆ, ਗੱਡੀ ਬਰਾਬਰ ਚੱਲ ਰਹੀ ਆ, ਕਿਨਾਰੀ ਵੀ ਨਹੀਂ ਹੈਗੀ ਰੋਡ ਦੀ। ਨਦੀ ਆ। ਅੱਜ ਆਪਾਂ ਸਪਲਾਈ ਆਪਣੀ ਕੰਪਨੀ ਨੇ ਭੇਜਿਆ ਆਪਾਂ ਨੂੰ ਸਪਲਾਈ ਕਰਨ ਰਾਸ਼ਨ ਦੀ। ਆਪਾਂ ਟਰੱਕ ਤੇ ਆਏ ਆ ਆਪਣੇ। ਆਹ ਦੇਖੋ ਇੱਧਰ, ਆਹ ਇੱਧਰ ਤਾਂ ਫਸਲ ਸਹੀ ਖੜੀ ਆ। ਆਹ ਇੱਧਰ ਆਹ ਬੰਨ ਆ, ਬੰਨ ਦੇ ਉੱਪਰ ਉੱਪਰ ਚੱਲ ਰਹੇ ਆ ਆਪਾਂ ਗੱਡੀ ਲੈ ਕੇ ਆਏ ਆ ਹਰਗੋਬਿੰਦਪੁਰ ਸਾਹਿਬ ਸਪਲਾਈ ਕਰਨ। ਆਹ ਦੇਖੋ ਟਾਂ ਆਹ ਦੇਖੋ ਭਰਾਵੋ, ਜੁੜ ਜਾਓ, ਜੁੜ ਜਾਓ। ਆਹ ਦੇਖੋ ਰੋਡ ਦੇਖੋ ਕਿੱਡਾ ਗਾ, ਬੰਨ ਦੇ ਉੱਪਰ ਉੱਪਰ ਗੱਡੀ। ਅੱਜ ਆਪਾਂ ਹੈਗੇ ਆ ਜੀ ਹਰਗੋਬਿੰਦਪੁਰ ਸਾਹਿਬ, ਲਾਦੀ ਇਲਾਕਾ, ਹੜ੍ਹਾਂ ਦੀ ਸਪਲਾਈ ਕਰਨ ਆਏ ਆਪਾਂ, ਸਮਾਨ ਟਰੱਕ ਲੈ ਕੇ ਆਏ ਅੱਜ। ਅੱਜ ਕੰਪਨੀ ਨੇ ਆਪਾਂ ਨੂੰ ਸਪਲਾਈ ਵਾਸਤੇ ਭੇਜਿਆ। ਇੱਧਰ ਬਹੁਤ ਜ਼ਿਆਦਾ ਨੁਕਸਾਨ ਆ, ਇੱਧਰ ਸਹੀ ਆ। ਆਹ ਦੇਖੋ ਇੱਧਰ ਖੇਤਾਂ ਦਾ ਦੇਖੋ ਕੀ ਹਾਲ ਆ, ਹਜੇ ਵੀ ਭਰਾਵੋ ਪਾਣੀ ਖੜਾ। ਆਹ ਦੇਖ ਨਹੀਂ ਰਿਹਾ ਗੱਡੀ ਦੇ ਝਾਲਰਾਂ ਕਰਕੇ। ਉਹ ਦੇਖੋ ਇੱਧਰ ਰੋਡ ਵੀ ਪੂਰਾ ਪੂਰਾ, ਮੈਨੂੰ ਗੱਡੀ ਦਾ ਵੀ ਧਿਆਨ ਰੱਖਣਾ ਪੈਂਦਾ ਕਿਉਂਕਿ ਰੋਡ ਵੀ ਦੇਖੋ ਪੂਰਾ ਪੂਰਾ ਹੀ ਆ, ਗੱਡੀ ਪੂਰੀ ਪੂਰੀ ਜਾ ਰਹੀ ਆ, ਐ ਨਾ ਵੀ ਥੱਲੇ ਉਤਰ ਜਾਏ ਕਿਤੇ ਗੱਡੀ। ਬਹੁਤ ਹੀ ਜ਼ਿਆਦਾ ਨੁਕਸਾਨ ਆ। ਦੇਖੋ ਆਹ ਰੋਡ ਥਾਂ ਟੁੱਟਿਆ ਪਿਆ, ਖੱਡੇ ਬਣੇ ਪਏ ਰੋਡ ਤੇ।
ਵੱਧ ਤੋਂ ਵੱਧ ਜੁੜੋ ਭਰਾ, ਵੱਧ ਤੋਂ ਵੱਧ ਜੁੜੋ। ਆਹ ਰੋਡ ਵਹਿ ਗਿਆ ਉਰੇ ਲੱਗਦਾ ਮੈਨੂੰ। ਆਹ ਦੇਖੋ ਗੱਡੀ ਹੁਣ ਹੌਲੀ ਹੋਈ ਆ, ਆਹ ਖੇਤਾਂ ਦਾ ਹਾਲ। ਆਪਾਂ ਨੂੰ ਉੱਧਰ ਨਹੀਂ ਪਤਾ ਲੱਗਦਾ, ਹੁਣ ਪਿੰਡਾਂ 'ਚ ਆ ਕੇ ਪਤਾ ਲੱਗਦਾ ਵੀ ਪਾਣੀ ਦੀ ਮਾਰ ਹੈਗੀ ਆ। ਆਹ ਦੇਖੋ ਇਹਨਾਂ ਦਾ ਕੀ ਹਾਲ ਹੋਣਾ ਜਿਹੜੇ ਘਰ ਸੀ ਉਰੇ ਵਿਚਾਰੇ। ਪੂਰਾ ਪੂਰਾ ਹੀ ਰੋਡ ਆ ਭਰਾਵੋ, ਪੂਰਾ ਪੂਰਾ ਰੋਡ ਹੋਇਆ ਪਿਆ। ਜੁੜ ਜੋ ਵੱਧ ਤੋਂ ਵੱਧ, ਰੇਂਜ ਬਹੁਤ ਘੱਟ ਆ ਰਹੀ ਇੱਧਰ, ਕਦੀ ਲਾਈਵ ਆਉਂਦਾ ਕਦੀ ਟੁੱਟ ਜਾਂਦਾ। ਮੈਂ ਤੁਹਾਨੂੰ ਉੱਥੇ ਜਾ ਕੇ ਦਿਖਾਊਂਗਾ ਹੜ੍ਹਾਂ ਦੀ ਮਾਰ ਆ, ਸਾਰਾ ਨਦੀ ਵਾਲਾ ਇਲਾਕਾ ਆਹ, ਸਾਰੇ ਨਦੀ ਦੇ ਨੇੜੇ ਘਰ ਆ। ਦੇਖੋ ਉਹ ਦੇਖੋ ਪਿੰਡਾਂ ਦਾ ਹਾਲ, ਉਹ ਦੇਖੋ ਪਾਣੀ ਦੇਖੋ, ਹਜੇ ਵੀ ਪਾਣੀ ਖੜਾ। ਆਹ ਦੇਖੋ ਬੰਨ ਆ, ਬੰਨ ਦੇ ਉੱਪਰ ਉੱਪਰ ਚੱਲ ਰਹੇ ਆ ਆਪਾਂ। ਆਹ ਸਾਰੇ ਖੇਤ ਤਬਾਹ ਹੋ ਗਏ। ਆਹ ਦੇਖੋ ਪਾਣੀ ਹਜੇ ਵੀ ਖੜਾ ਦੋਸਤੋ। ਉਹ ਗੱਡੀਆਂ ਅੱਗੇ ਜਾ ਰਹੀਆਂ ਆਪਣੀ ਸਪਲਾਈ ਵਾਲੀਆਂ। ਲੈ ਵੀ ਲੋਕੀ ਦੋਸਤੋ ਇਕੱਠੇ ਹੋਣ ਲੱਗ ਗਏ ਆ ਰਾਸ਼ਨਾਂ ਵਾਸਤੇ। ਲੋਕੀ ਗੱਡੀਆਂ ਦੇਖ ਕੇ ਭੱਜਣ ਨੂੰ ਕਰਦੇ ਆ ਵੀ ਰਾਸ਼ਨ ਵਾਲੀ ਗੱਡੀਆਂ ਆ ਗਈਆਂ। ਪੂਰਾ ਪੂਰਾ ਰੋਡ ਆ। ਆਹ ਦੇਖੋ ਦੋਸਤੋ ਪਿੰਡ ਆ, ਇੱਧਰ ਦੇਖ ਲਓ ਆ ਨਦੀ ਦੇ ਨਾਲ ਨਾਲ ਇਹਨਾਂ ਦਾ ਵਿਚਾਰਿਆਂ ਦਾ ਕੀ ਹਾਲ ਹੋਇਆ ਹੋਣਾ ਹੈਂ। ਜੁੜ ਜਾਓ ਵੱਧ ਤੋਂ ਵੱਧ ਵੀਰ, ਜੁੜ ਜਾਓ। ਪਿੰਡ ਦੱਸਦਾ ਮੈਂ ਤੁਹਾਨੂੰ ਕਿਹੜਾ ਕਿਹੜਾ ਪਿੰਡ ਆ ਇਹ, ਬਾਗੂਆਣਾ, ਬਾਗੂਆਣਾ, ਬਾਗੂਆਣਾ ਪਿੰਡ ਆ। ਆਹ ਦੇਖੋ ਆਹ ਘਰ ਨੀਵੇਂ ਦੇ ਕਿੰਨੇ ਆ। ਆਹ ਲੈ ਪਿੰਡ ਵਾਲੇ ਇਕੱਠੇ ਹੋਣ ਵੀ ਲੱਗ ਗਏ ਆ। ਬਾਕੀ ਦੇਖਦੇ ਆ ਲੋਕੇਸ਼ਨ। ਹੂੰ ਹੂੰ ਆਹ ਲੈ, ਪਿੰਡਾਂ ਵਾਲੇ ਭੱਜਣ ਲੱਗ ਗਏ, ਦੇਖ ਲਓ। ਪਿੰਡਾਂ ਵਾਲੇ ਕਿੱਥੇ ਛੱਡਦੇ ਆ, ਲਾਹਾ ਕਹਿੰਦੇ ਲੈ ਲਓ, ਬਾਬੇ ਦੀ ਕਿਰਪਾ ਨਾਲ ਜੋ ਮਿਲਦਾ ਲੈ ਲਓ। ਇਹਨਾਂ ਨੂੰ ਕੀ, ਕੰਪਨੀ ਦਾ ਮਾਲ ਆ, ਚੱਕ ਲਓ। ਬਾਕੀ ਯਾਰ ਲੋਕੋ ਇੱਧਰ ਹੈ ਵੀ, ਆਹ ਦੇਖੋ ਤੁਹਾਨੂੰ ਆਹ ਖੇਤ ਆ। ਲਓ ਜੀ, ਆਹ ਪਿੰਡਾਂ ਵਿੱਚ ਵੜ ਗਏ ਆਪਾਂ। ਆਹ ਦੇਖੋ, ਆਹ ਖੇਤ ਆ ਸਾਰੇ। ਆਹ ਦੇਖੋ, ਆਹ ਖੇਤਾਂ ਦੇ ਨੇੜੇ ਘਰ, ਜਿਹੜੇ ਨਦੀ ਦੇ ਨੇੜੇ ਘਰ ਆ। ਆਹ ਦੇਖ ਲਓ ਖੇਤ, ਹਜੇ ਪਾਣੀ ਖੜਾ ਖੇਤਾਂ 'ਚ। ਉਹ ਗੁਰਦੁਆਰਾ ਸਾਹਿਬ। ਨਹੀਂ, ਨਦੀ ਵਾਲੇ ਲੋਕ ਕਿੱਦਾਂ ਰਹਿੰਦੇ ਵਿਚਾਰੇ, ਸੱਚੀ ਯਾਰ, ਧੰਨ ਜਿਗਰਾ। ਇੱਧਰ ਵਾੜਨਾ। ਨਹੀਂ ਭਰਾਵੋ, ਪਹੁੰਚ ਗਏ ਆਪਾਂ। ਆਹ ਦੇਖੋ, ਬਾਹਲਾ ਹੀ ਬੁਰਾ ਹਾਲ ਆ। ਆਹ ਆਪਣਾ ਟਰੱਕ ਆ ਗਿਆ ਇੱਥੇ ਸਪਲਾਈ ਕਰਨ। ਆਹ ਦੇਖੋ, ਹੁਣ ਮੰਡੀਰ ਹੁਣ ਇਕੱਠੀ ਹੋ ਗਈ ਲੋਕਾਂ ਦੀ। ਗੱਡੀ ਪਹੁੰਚ ਗਈ।
ਗੱਡੀ ਬੈਗ ਲੈ ਜਾ ਤਾਂ ਚਾੜ ਕੇ ਗੱਡੀ ਇੱਧਰ ਨੂੰ ਵਾੜ ਦੇ। ਇੱਧਰ ਨੂੰ ਵਾੜ।
ਤਿੰਨ ਗੱਡੀਆਂ ਆਈਆਂ ਰਾਸ਼ਨ ਦੀਆਂ ਸਾਡੀਆਂ।
ਜਾਂਦੇ ਜਾਂਦੇ ਜਾਂਦੇ। ਲਿਆਓ ਕੈਂਚੀ ਦੀ ਕਿੱਥੇ?
ਲਓ ਜੀ, ਪਿੰਡ ਵਾਲੇ ਤਾਂ ਹੋ ਗਏ ਇਕੱਠੇ। ਆ ਖੜ ਗਏ ਤਿੰਨ ਟਰੱਕ ਸਪਲਾਈ ਨੂੰ।
ਲੈ ਵੀ ਤਿੰਨ ਟਰੱਕ ਆਏ ਆ, ਇੱਕ ਫੀਡ ਦਾ, ਇੱਕ ਸਰਫ ਦਾ, ਇੱਕ ਰਾਸ਼ਨ ਦਾ। ਉਹ ਪਿੰਡ ਵਾਲੇ ਲਾਤੇ ਲਾਈਨਾਂ 'ਚ ਇਹਨਾਂ ਨੇ ਤੁਹਾਡੇ।
ਬਸ ਲੋੜ ਨਹੀਂ ਵੀਡੀਓ ਦੀ।
ਉਹ ਭਰਾਵਾ, ਮੈਂ ਆਪਣੀ ਨਹੀਂ ਪਾਣੀ।
ਨਹੀਂ ਨਹੀਂ, ਕੋਈ ਚੱਕਰ ਨਹੀਂ ਹੈਗਾ ਸਰ, ਕੱਟਣ ਲੱਗੇ ਨੂੰ।
ਉੱਥੇ ਥੋੜਾ ਅੰਦਰ ਖਲਾਇਆ ਤੈਨੂੰ ਤੇ ਜਾਣੇ ਵਧੀਆ ਲਿਆ, ਜਿੰਨਾ ਜ਼ੋਰ ਮਾਰਿਆ ਤੇ ਬਾਹਰ ਥੱਲੇ ਸੁੱਟੇ ਆ। ਤੈਨੂੰ ਪਤਾ ਬੋਰੇ ਵਾਲੇ ਦੂਜੇ
ਆਹ ਸਾਹਮਣਾ ਪਿੰਨਾ ਆਪਦੀ। ਲਿਆਓ ਰੋਟੀ ਖਾਈਏ।
ਉਹ ਰੁਕ ਜਾ ਭੈਣ ਚੋ। ਲੈ ਵੀ ਦੋਸਤੋ, ਸਾਡੀ ਗੱਡੀਆਂ ਆ ਗਈਆਂ ਸਪਲਾਈ ਕਰਨ।